ਵੀਡੀਓ ਦੇਖ ਰਹੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਵੀਡੀਓ ਵਿੱਚ ਅਸੀਂ ਅੱਜ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਮੁੱਖ ਮੰਤਰੀ ਬੀਮਾ ਯੋਜਨਾ ਬਾਰੇ। ਇਹ ਬੀਮਾ ਦਸ ਲੱਖ ਦਾ ਹੁੰਦਾ ਹੈ। ਪਰਿਵਾਰ ਦਾ ਕੋਈ ਵੀ ਮੈਂਬਰ, ਹਰ ਇੱਕ ਮੈਂਬਰ ਦਾ ਦਸ ਲੱਖ ਦਾ ਇਲਾਜ ਫਰੀ ਹੋਊਗਾ। ਇਹ ਕਿੱਦਾਂ ਬਣਦਾ, ਇਹ ਕਿਵੇਂ ਫਾਇਦਾ ਇਹਦਾ? ਮੁੱਖ ਮੰਤਰੀ ਬੀਮਾ ਕਾਰਡ ਯੋਜਨਾ ਤੁਹਾਨੂੰ ਦਸ ਲੱਖ ਦੇ ਇਲਾਜ ਲਈ ਸਹੂਲਤ ਦਿੱਤੀ ਜਾਵੇਗੀ। ਪੂਰਾ ਪਰਿਵਾਰ ਦਾ ਹਰ ਮੈਂਬਰ ਦਸ ਲੱਖ ਦਾ ਇਲਾਜ ਬਿਲਕੁਲ ਫਰੀ ਕਰਵਾ ਸਕਦਾ ਹੈ। ਇਸ ਕਾਰਡ ਨੂੰ ਹਰ ਨੋਰਮਲ ਆਦਮੀ ਆਪਣੇ ਘਰ ਦੇ ਮੈਂਬਰ ਦਾ ਅਪਲਾਈ ਕਰ ਸਕਦਾ ਕਾਰਡ ਇਹ। ਇਸ ਲਈ ਪੈਨ ਕਾਰਡ, ਆਧਾਰ ਕਾਰਡ ਅਤੇ ਰਾਸ਼ਨ ਕਾਰਡ, ਕੋਈ ਵੀ ਡਾਕੂਮੈਂਟ ਲਗਾ ਕੇ ਤੁਸੀਂ ਬਣਵਾ ਸਕਦੇ ਹੋ। ਇਹ ਕਾਰਡ ਪੰਜਾਬ ਵਿੱਚ ਦੋ ਅਕਤੂਬਰ ਤੋਂ ਅਪਲਾਈ ਹੋਣ ਲੱਗ ਜੂਗਾ ਅਤੇ ਹਸਪਤਾਲ ਕਈ ਵਾਰ ਕਿਸੇ ਦਾ ਮਰੀਜ਼ ਕੋਈ ਦਾਖਲ ਹੁੰਦਾ ਹੈ, ਉੱਥੇ ਵੀ ਇਹ ਹਸਪਤਾਲ ਦੇ ਵਿੱਚ ਵੀ ਨਾਲ ਦੀ ਨਾਲ ਅਪਲਾਈ ਹੋ ਜੂਗਾ, ਜਿਹਦੇ ਲਈ ਤੁਹਾਨੂੰ ਵੋਟਰ I D ਅਤੇ ਆਧਾਰ ਕਾਰਡ ਤੁਹਾਨੂੰ ਕੋਲ ਚਾਹੀਦਾ। ਨਾਲ ਦੀ ਨਾਲ ਅਪਲਾਈ ਹੋ ਕੇ ਔਨਲਾਈਨ ਚੱਲ ਪੈਂਦਾ। ਇਸ ਕਾਰਡ ਵਿੱਚ ਪਹਿਲਾਂ ਵਾਲੇ ਪੰਜ ਲੱਖ ਵਾਲੇ ਕਾਰਡ ਨਾਲੋਂ ਹੋਰ ਅਲੱਗ ਸਹੂਲਤਾਂ ਹੈ ਇਸ ਕਾਰਡ ਵਿੱਚ। ਜਿਵੇਂ ਕਿ ਪਹਿਲਾਂ ਕੋਈ ਸਰਕਾਰੀ ਹੋਸਪਿਟਲਾਂ ਵਿੱਚ ਕਾਰਡ ਚੱਲਦਾ ਸੀਗਾ, ਇਹ ਇਹ ਕਾਰਡ ਵਿੱਚ ਬਹੁਤ ਸਾਰੇ ਪ੍ਰਾਈਵੇਟ ਵੱਡੇ ਹੋਸਪਿਟਲ ਪ੍ਰਾਈਵੇਟ ਇਸ ਕਾਰਡ ਨਾਲ ਅਟੈਚ ਕਰ ਦਿੱਤੇ ਗਏ ਹਨ। ਹੁਣ ਤੁਸੀਂ ਆਪਣਾ ਇਲਾਜ ਪ੍ਰਾਈਵੇਟ ਹਸਪਤਾਲ ਵਿੱਚੋਂ ਵੀ ਦਸ ਲੱਖ ਤੱਕ ਦਾ ਫਰੀ ਕਰਵਾ ਸਕਦੇ ਹੋ। ਜੋ ਖਰਚਾ ਹੋਊਗਾ ਉਹ ਤੁਹਾਡਾ ਸਰਕਾਰ ਖਰਚਾ ਕਰੇਗੀ ਸਾਰਾ। ਆਪਣਾ ਇਲਾਜ ਵਧੀਆ ਹੋਸਪਿਟਲ ਤੋਂ ਕਰਵਾ ਸਕਦੇ ਹੋ ਤੁਸੀਂ। ਇਸ ਲਈ ਤੁਹਾਨੂੰ ਪਹਿਲਾਂ ਜਾਣਨਾ ਹੋਵੇਗਾ ਵੀ ਇਹ ਕਾਰਡ ਕਿਸ ਕਿਸ ਹੋਸਪਿਟਲ ਵਿੱਚ ਚੱਲਦਾ ਹੈ। ਇਹ ਕਾਰਡ ਤੁਸੀਂ ਔਨਲਾਈਨ ਵੀ ਚੈੱਕ ਕਰ ਸਕਦੇ ਹੋ ਵੀ ਇਸ ਕਾਰਡ ਨਾਲ ਆਪਣੇ ਜ਼ਿਲ੍ਹੇ ਦੇ ਕਿਹੜੇ ਕਿਹੜੇ ਹੋਸਪਿਟਲ ਜੁੜੇ ਹਨ। ਇਸ ਕਾਰਡ ਵਿੱਚ ਬਜ਼ੁਰਗ, ਬੱਚੇ ਸਾਰੇ ਹੀ ਇਸ ਦਾ ਫਾਇਦਾ ਲੈ ਸਕਦੇ ਹਨ। ਕੋਈ ਵੀ ਤੁਹਾਡਾ ਛੋਟਾ ਆਪਰੇਸ਼ਨ ਆ ਕੋਈ, ਜਿੱਦਾਂ ਕਿ ਕੋਈ ਪੱਥਰੀਆਂ, ਗੋਡਿਆਂ ਵਗੈਰਾ ਦਾ ਆਪਰੇਸ਼ਨ ਹੋ ਗਿਆ, ਇਹ ਕਾਰਡ ਅਪਲਾਈ ਕਰ ਸਕਦੇ ਹੋ ਤੁਸੀਂ। ਔਨਲਾਈਨ ਆਪ ਵੀ ਅਪਲਾਈ ਕਰ ਸਕਦੇ ਹੋ ਅਤੇ ਆਪਣੇ ਕੈਫਿਆਂ 'ਤੇ ਵੀ ਅਪਲਾਈ ਹੋਣ ਲੱਗ ਜਾਣਾ। ਦੋ ਅਕਤੂਬਰ ਤੋਂ ਇਹ ਕਾਰਡ ਅਪਲਾਈ ਹੋਣ ਲੱਗ ਜਾਣਗੇ, ਜੋ ਕਿ ਨਾਲ ਦੀ ਨਾਲ ਔਨਲਾਈਨ ਚੱਲ ਪੈਂਦਾ ਇਹ ਕਾਰਡ। ਇਸ ਦਾ ਵੱਧ ਤੋਂ ਵੱਧ ਫਾਇਦਾ ਲਵੋ, ਕੋਈ ਕਿਉਂਕਿ ਕੋਈ ਇਲਾਜ ਬਿਨਾਂ ਵਾਂਝਾ ਨਾ ਰਹੇ। ਇਸ ਵਿੱਚ ਕਿਸੇ ਅਮੀਰ ਕਿਸੇ ਗਰੀਬ ਦਾ ਕੋਈ ਨਹੀਂ ਗਾ, ਇਹ ਹਰ ਇੱਕ ਆਦਮੀ ਦਾ ਇਹ ਕਾਰਡ ਬਣੂਗਾ। ਤੁਸੀਂ ਵੀ ਆਪਣਾ ਇਹ ਕਾਰਡ ਦੋ ਅਕਤੂਬਰ ਤੋਂ ਅਪਲਾਈ ਕਰੋ ਅਤੇ ਆਪਣਾ ਇਲਾਜ ਕਰਵਾ ਸਕਦੇ ਹੋ ਕਿਸੇ ਵੀ ਹਸਪਤਾਲ ਤੋਂ। ਇਹ ਕਾਰਡ ਜਦੋਂ ਬਣ ਗਿਆ ਤੁਹਾਡਾ, ਤੁਸੀਂ ਕਿਸੇ ਵੀ ਹੋਸਪਿਟਲ 'ਚ ਜਾਣਾ, ਪਹਿਲਾਂ ਤੁਸੀਂ ਚੈੱਕ ਕਰਨਾ ਵੀ ਇਹ ਹਸਪਤਾਲ ਤੋਂ ਇਹਦੀ ਜਾਣਕਾਰੀ ਲੈ ਸਕਦੇ ਹੋ ਵੀ ਇਹ ਹੋਸਪਿਟਲ ਵਿੱਚ ਕਾਰਡ ਚੱਲਦਾ, ਜਾਂ ਤੁਹਾਨੂੰ ਉਹ ਦੱਸ ਦੇਣਗੇ ਵੀ ਕਿਸ ਕਿਸ ਹਸਪਤਾਲ ਵਿੱਚ ਇਹ ਕਾਰਡ ਚੱਲਦਾ। ਅਤੇ ਵੈਸੇ ਤਾਂ ਆਪਣੇ ਹਰ ਘਰ ਵਿੱਚ ਫੋਨ ਆ, ਕਿਉਂਕਿ ਤੁਸੀਂ ਔਨਲਾਈਨ ਚੈੱਕ ਕਰ ਸਕਦੇ ਆ ਵੀ ਇਹਦੇ ਨਾਲ ਕਿਹੜੇ ਕਿਹੜੇ ਹੋਸਪਿਟਲ ਰਜਿਸਟਰਡ ਹਨ। ਅੱਗੇ ਤੋਂ ਵੀ ਤੁਹਾਡੇ ਲਈ ਹੋਰ ਵੀਡੀਓ ਤੁਹਾਡੀ ਜਾਣਕਾਰੀ ਲਈ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜੋ ਵੀ ਚੈਨਲ 'ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਬਹੁਤ ਮਿਹਰਬਾਨੀ ਹੋਊਗੀ। ਅੱਗੇ ਤੋਂ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਆਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ।